ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਅੱਜ ਸਵੇਰੇ, ਯਾਨੀ ਕਿ ਅੱਜ ਸਤਾਈ ਤਰੀਕ ਗੁੱਗਾ ਪੀਰ ਦੀ ਜਯੰਤੀ ਹੈਗੀ ਹੈ। ਤਸਵੀਰਾਂ ਪਹਿਲਾਂ ਮੈਂ ਦਿਖਾ ਦਵਾਂ। ਅੱਡਾ ਹੁਸ਼ਿਆਰਪੁਰ ਚੌਂਕ ਅ, ਜਿਹੜਾ ਕਿ ਫਾਟਕ ਹੈਗਾ, ਉਹਦੇ ਬਿਲਕੁਲ ਨਾਲ ਮੌਜੂਦ ਹੈਗੇ ਆ, ਜਿੱਥੇ ਕਿ ਗੁੱਗਾ ਪੀਰ ਦੀ ਜਯੰਤੀ ਜਿਹੜੀ ਹੈਗੀ ਆ ਉਹ ਅ, ਮਨਾਈ ਜਾ ਰਹੀ ਹੈ। ਔਰ ਸਵੇਰੇ ਇਹ ਜਿਹੜੇ ਸ਼ਰਧਾਲੂ ਹੈਗੇ ਨੇ, ਜਿਹੜੀਆਂ ਸੰਗਤਾਂ ਹੈਗੀਆਂ ਨੇ, ਨਤਮਸਤਕ ਹੋਣ ਉੱਥੇ ਪੁੱਜੀਆਂ ਨੇ ਤੇ ਨਾਲ ਦੀ ਨਾਲ ਤਸਵੀਰਾਂ ਵੀ ਅਸੀਂ ਦਰਸ਼ਕਾਂ ਨੂੰ ਸਾਂਝੀਆਂ ਕਰ ਰਹੇ ਹਾਂ ਕਿ ਦੁੱਧ ਦਾ ਭੋਗ ਜਿਹੜਾ ਹੈਗਾ ਉਹ ਲਵਾਇਆ ਜਾ ਰਿਹਾ, ਨਾਲ ਦੀ ਨਾਲ ਅ, ਨਤਮਸਤਕ ਹੋ ਰਹੀਆਂ ਸੰਗਤਾਂ, ਆਸ਼ੀਰਵਾਦ ਪ੍ਰਾਪਤ ਕੀਤਾ ਜਾ ਰਿਹਾ ਤੇ ਸੰਗਤਾਂ ਵਿੱਚ ਭਾਰੀ ਉਤਸ਼ਾਹ ਜਿਹੜਾ ਹੈਗਾ ਉਹ ਇੱਥੇ ਦੇਖਣ ਨੂੰ ਮਿਲ ਰਿਹਾ। ਅ, ਸਵੇਰ ਦਾ ਸਮਾਂ ਹੈ ਔਰ ਆਸ਼ੀਰਵਾਦ ਜਿਹੜਾ ਹੈਗਾ ਗੁੱਗਾ ਬਾਬੇ ਦਾ ਅ, ਲਿਆ ਜਾ ਰਿਹਾ, ਨਤਮਸਤਕ ਹੋਇਆ ਜਾ ਰਿਹਾ।
ਮੱਥਾ ਟੇਕ ਕੇ ਲਾਂਦੇ ਆ, ਮੱਥਾ ਟੇਕ ਕੇ ਲਾਂਦੇ ਆ ਜੀ, ਮੱਥਾ ਟੇਕ ਕੇ ਲਾਂਦੇ ਆ ਜੀ।
ਔਰ ਦੂਸਰੀ ਗੱਲ ਇਹ ਵੀ ਇੱਥੇ ਦੱਸਣਯੋਗ ਹੈ ਕਿ ਇਸ ਸੰਸਥਾ ਵੱਲੋਂ, ਅ, ਜਿਹੜੀ ਗੁੱਗਾ ਪੀਰ ਵੈਲਫੇਅਰ ਸੁਸਾਇਟੀ ਹੈਗੀ, ਇਹਨਾਂ ਵੱਲੋਂ ਅ, ਹਰ ਸਾਲ ਗੁੱਗਾ ਪੀਰ ਜਯੰਤੀ ਤੋਂ ਅਗਲੇ ਦਿਨ, ਯਾਨੀ ਕਿ ਕੱਲ ਅਠਾਈ ਤਰੀਕ ਨੂੰ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅ, ਜਿਹੜੀਆਂ ਅ, ਬੇਸਹਾਰਾ ਅ, ਜ਼ਰੂਰਤਮੰਦ ਲੜਕੀਆਂ ਹੈਗੀਆਂ ਨੇ, ਉਹਨਾਂ ਦੀਆਂ ਸ਼ਾਦੀਆਂ ਕਰਵਾਈਆਂ ਜਾਂਦੀਆਂ ਨੇ। ਇਸ ਵਾਰ ਵੀ ਅ, ਗਿਆਰਾਂ ਲੜਕੀਆਂ ਦਾ ਵਿਆਹ ਜਿਹੜਾ ਹੈਗਾ ਕੱਲ ਅਠਾਈ ਤਰੀਕ ਨੂੰ ਹੋਣਾ ਹੈ।
की ओर से
ਔਰ ਇਹ ਲਗਾਤਾਰ ਅ, ਉਪਰਾਲਾ ਜਿਹੜਾ ਹੈਗਾ ਇਹ ਗੁੱਗਾ ਪੀਰ ਵੈਲਫੇਅਰ ਸੁਸਾਇਟੀ ਵੱਲੋਂ ਅ, ਕਰਵਾਇਆ ਜਾ ਰਿਹਾ।
के लिए दिल खोल के दान कीजिए।
ਔਰ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ, ਦੂਰੋਂ ਦੂਰੋਂ ਅ, ਸੰਗਤਾਂ ਜਿਹੜੀਆਂ ਹੈਗੀਆਂ ਨੇ ਇੱਥੇ ਪਹੁੰਚ ਰਹੀਆਂ ਨੇ, ਅ, ਨਤਮਸਤਕ ਹੋ ਰਹੀਆਂ ਨੇ। ਗੁੱਗਾ ਪੀਰ ਜਿਹੜੇ ਜਿਨ੍ਹਾਂ ਦੀ ਅ, ਜਗ੍ਹਾ ਹੈਗੀ ਆ, ਉੱਥੇ ਆ ਕੇ ਅ, ਆਸ਼ੀਰਵਾਦ ਜਿਹੜਾ ਹੈਗਾ ਉਹ ਲਿਆ ਜਾ ਰਿਹਾ। ਇਹ ਤਸਵੀਰਾਂ ਨੇ ਸਵੇਰ ਅੱਜ ਸਵੇਰ ਦੀਆਂ, ਜਿੱਥੇ ਕਿ ਅ, ਲੋਕਾਂ ਦੇ ਵਿੱਚ, ਸੰਗਤਾਂ ਦੇ ਵਿੱਚ ਖਾਸਾ ਉਤਸ਼ਾਹ ਜਿਹੜਾ ਹੈਗਾ ਉਹ ਅ, ਦੇਖਣ ਨੂੰ ਮਿਲ ਰਿਹਾ। ਮੈਂ ਕੋਸ਼ਿਸ਼ ਕਰਾਂਗਾ ਕਿ ਜਿਹੜੇ ਇੱਥੇ ਦੇ ਅ, ਪ੍ਰਧਾਨ ਹੈਗੇ ਨੇ, ਗੱਲਬਾਤ ਉਹਨਾਂ ਨਾਲ ਕਰ ਸਕਾਂ। ਇਸ- ਪ੍ਰਧਾਨ ਜੀ, ਗੱਲ ਸੁਣਿਓ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅ, ਜਿਹੜੀ ਜਯੰਤੀ ਜਿਹੜੀ ਹੈਗੀ ਆ ਉਹ ਮਨਾਈ ਜਾ ਰਹੀ ਆ ਔਰ
ਮੱਥਾ ਟੇਕ ਕੇ ਲਾਂਦੇ ਆ, ਮੱਥਾ ਟੇਕ ਕੇ ਲਾਂਦੇ ਆ ਜੀ।
ਸੰਗਤਾਂ ਵੱਲੋਂ ਵੀ ਖਾਸਾ ਜਿਹੜਾ ਉਤਸ਼ਾਹ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ।
ਧੱਕਾ ਮੁੱਕੀ ਨਹੀਂ ਕਰਨਾ, ਧੱਕਾ ਮੁੱਕੀ ਨਹੀਂ ਕਰਨਾ, ਮੱਥਾ ਟੇਕ ਕੇ ਲਾਂਦੇ ਆ ਜੀ।
ਔਰ ਇਸ ਵਾਰ ਕੀ ਕੀ ਪ੍ਰੋਗਰਾਮ ਹੈਗੇ ਨੇ?
ਇਹ ਕੱਲ ਸਾਡੀ ਛੱਬੀ ਤਰੀਕ ਨੂੰ ਮਹਿੰਦੀ ਸੀ, ਅੱਜ ਗੁੱਗਾ ਪੀਰ ਜੀ ਦਾ ਮੇਲਾ ਹੈ ਤੇ ਕੱਲ ਨੂੰ ਲੜਕੀਆਂ ਦੇ ਵੀ ਗਿਆਰਾਂ ਲੜਕੀਆਂ ਦੇ ਵਿਆਹ ਵੇ।
ਅੱਡਾ ਹੁਸ਼ਿਆਰਪੁਰ ਗੁੱਗਾ ਵੈਲਫੇਅਰ ਸੁਸਾਇਟੀ,
ਉਹਦੇ 'ਚ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੁੰਦਾ। ਜੇ ਅਸੀਂ ਕਹੀਏ ਅਸੀਂ ਕਰਦੇ, ਅਸੀਂ ਨਹੀਂ ਕਰਦੇ, ਉਹ ਸਾਰੇ ਭੈਣ ਭਰਾ ਸਹਿਯੋਗ ਮੰਨਦੇ ਪਏ, ਜੋ ਵੀ ਹੈ ਉਹਦੇ ਮੁਤਾਬਕ ਹੋਈ ਜਾਂਦਾ।
ਦੋ ਸੌ ਰੁਪਏ ਦਾ ਗੁਪਤ ਦਾਨ ਸਾਡੇ ਭੈਣ ਜੀ ਵੱਲੋਂ। ਔਰ ਜ਼ਰੂਰਤਮੰਦ ਲੜਕੀਆਂ, ਗਿਆਰਾਂ ਲੜਕੀਆਂ ਦੀ ਸ਼ਾਦੀ ਕਰਵਾਈ ਜਾ ਰਹੀ ਹੈ।
ਉਹਦੇ 'ਚ ਜੋ ਵੀ ਹਰ ਇੱਕ ਚੀਜ਼ ਜ਼ਰੂਰਤ ਦੀ ਹੈ, ਅੰਦਰ ਆਰੀਆ ਸਮਾਜ ਹਾਲ ਦੇ ਅੰਦਰ ਲੱਗੀ ਹੈ, ਉੱਥੋਂ ਜਾ ਕੇ ਬੱਚਾ ਕੋਈ ਵੀ ਮੰਨਾ ਬੱਚਾ ਕੋਈ ਵੀ ਸਾਰੇ ਜੇ ਭੈਣ ਭਰਾ ਦੇ ਸਕਦੇ।
ਚਾਹੁੰਦਾ ਸਾਹਿਬ ਆਪ ਸਭ ਦਾ ਸਹਿਯੋਗ ਮਿਲਿਆ ਔਰ ਮਿਲਦਾ ਆਏਗਾ। ਇਸ ਕਰਕੇ ਕੋਈ ਵੀ ਤੁਸੀਂ ਦੇਖੋ ਵੀ ਜੇ
ਅੱਜ ਦੇ ਕੀ ਕੀ ਪ੍ਰੋਗਰਾਮ ਰਹਿਣਗੇ?
ਅੱਜ ਦਾ ਗੁੱਗਾ ਜੀ ਦਾ ਮੇਲਾ ਚੱਲੇਗਾ, ਰਾਤ ਨੂੰ ਪੰਡਾਲ ਲੱਗਣਗੇ, ਕੱਲ ਨੂੰ ਵਿਆਹ ਦੀਆਂ ਤਿਆਰੀਆਂ ਰਾਤੋਂ ਰਾਤ।
ਸੌ ਰੁਪਏ ਦਾ ਜਿਹੜਾ ਦੇ ਸਕਦੇ ਹੋ।
ਤਾਂ ਬਿਲਕੁਲ ਅਹ, ਇਸ ਵੇਲੇ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਅਹ, ਦੱਸੀਆਂ ਗਈਆਂ ਨੇ ਕਿ ਅੱਜ ਮੇਲਾ ਜਿਹੜਾ ਹੈਗਾ ਗੁੱਗੇ ਬਾਬੇ ਦਾ ਉਹ ਅਹ, ਇੱਥੇ ਮਨਾਇਆ ਜਾ ਰਿਹਾ, ਜਿੱਥੇ ਸੰਗਤ ਨਤਮਸਤਕ ਹੁੰਦੀ ਹੋਈ ਨਜ਼ਰ ਆ ਰਹੀ ਹੈ, ਗੁੱਗਾ ਬਾਬਾ ਜੀ ਦਾ ਆਸ਼ੀਰਵਾਦ ਅਹ, ਲੈਂਦੇ ਹੋਏ ਨਜ਼ਰ ਆ ਰਹੇ ਨੇ।
ਆਇਆ ਉਹ ਤੋਂ ਆਟਾ ਉੱਟਾ ਚੁੱਕੀ ਆ ਆ ਦੇ ਚੱਲ।
DainikSavera ਦੀ ਟੀਮ ਪਹੁੰਚ ਚੁੱਕੀ ਹੈ।
ਤੇ ਨਾਲ ਦੀ ਨਾਲ ਅਹ, ਜਿਹੜਾ ਰਾਤ ਨੂੰ ਪੰਡਾਲ ਸਜਾਏ ਜਾਂਦੇ ਨੇ, ਹੋਰ ਜਿਹੜੇ ਪ੍ਰੋਗਰਾਮ ਇਸ ਮੇਲੇ ਨਾਲ ਸੰਬੰਧਿਤ ਉਹ ਹੋਣੇ ਨੇ।
ਗੁਰਬਾ ਜੀ ਵੱਲੋਂ ਸੌ ਰੁਪਏ ਦਾ ਗੁੱਪਾ।
ਤੇ ਇਸ ਵੇਲੇ ਮਹਿਲਾਵਾਂ ਅਹ, ਬਾਬਾ ਜੀ ਦੀ ਜੋਤ ਜਿਹੜੀ ਹੈਗੀ ਆ ਉਹ ਜਗਾਉਂਦੇ ਹੋਏ ਵੀ ਇੱਥੇ ਅਹ, ਨਜ਼ਰ ਆ ਰਹੇ ਨੇ। ਅਹ, ਕਾਫੀ ਉਤਸ਼ਾਹ ਨਾਲ, ਬੜੀ ਧੂਮਧਾਮ ਨਾਲ ਮੇਲੇ ਦਾ ਜਿਹੜਾ ਆਯੋਜਨ ਜਿਹੜਾ ਹੈਗਾ ਉਹ ਇੱਥੇ ਕੀਤਾ ਜਾਂਦਾ ਹੈ।
ਪਤਾ ਨਹੀਂ।
ਤੇ ਢੋਲ ਨਗਾਰੇ ਵੀ ਵੱਜਦੇ ਹੋਏ ਇੱਥੇ ਅਹ, ਨਜ਼ਰ ਆ ਰਹੇ ਨੇ। ਮੈਂ ਉਹ ਵੀ ਤਸਵੀਰਾਂ ਜ਼ਰੂਰ ਆਪਣੇ ਦਰਸ਼ਕਾਂ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਢੋਲ ਵੱਜਦੇ ਹੋਏ ਨਜ਼ਰ ਆ ਰਹੇ ਨੇ।
ਮੇਰਾ ਦੋਨਾਂ ਕਰਕੇ ਤੁਸੀਂ ਬਹੁਤ ਲਿਆਓ ਕਿ ਅਸੀਂ ਜੋ
ਉਤਸ਼ਾਹ ਦੇ ਨਾਲ ਮੇਲਾ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ।
ਕਿਸੇ ਵੀ ਕਿਸਮ ਦੀ ਦਾਨ ਤੁਸੀਂ ਦੇ ਸਕਦੇ ਹੋ, ਜੈ ਬਾਬੇ
ਔਰ ਇਸ ਪਾਸੇ ਵੀ ਅਹ ਜਿਹੜੀ ਸੰਗਤ ਹੈਗੀ ਆ ਅਹ ਲੰਬੀਆਂ ਲਾਈਨਾਂ ਦੇ ਵਿੱਚ ਲੱਗ ਕੇ ਬਾਬਾ ਜੀ ਦੇ ਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ।
ਦੀ ਰੋਟੀ, ਚਾਵਲ, ਦਾਲ, ਸਬਜ਼ੀ ਨਾਲ ਪੂਰੇ ਰਾਸ਼ਨ ਦਾ ਸਮਾਨ ਕੋਈ ਵੀ ਤੁਸੀਂ ਦੇ ਸਕਦੇ ਹੋ।
ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਹਿਲਾਵਾਂ ਵੱਲੋਂ ਜੋਤ ਜਗਾ ਕੇ ਜਿਹੜਾ ਕਿ ਬਾਬਾ ਜੀ ਦਾ ਭੋਗ ਹੈਗਾ, ਅਹ ਸੇਵੀਆਂ ਦਾ, ਆਟੇ ਦੇ ਦੀਵੇ ਬਾਲੇ ਜਾਂਦੇ ਨੇ, ਦੇਸੀ ਘੇ ਦੀ ਜੋਤ ਜਗਾਈ ਜਾਂਦੀ ਹੈ।
ਕਿਉਂਕਿ ਅਗਰ ਜ਼ਰੂਰਤਮੰਦ ਲੜਕੀ ਦੇ ਸ਼ਾਦੀ ਹੋ ਰਹੀ ਹੈ, ਆਪ ਸਭ ਦੇ ਸਹਿਯੋਗ ਨਾਲ।
ਨਾਲ ਦੀ ਨਾਲ ਸੇਵੀਆਂ ਜਿਹੜੀਆਂ ਹੁੰਦੀਆਂ, ਅਹ ਖਾਸ ਕਰਕੇ ਜਿਹੜਾ ਅਹ ਭੋਗ ਜਿਹੜਾ ਹੈਗਾ ਉਹ ਇਸ ਵੇਲੇ ਅਹ ਇੱਥੇ ਨਜ਼ਰ ਆ ਰਿਹਾ ਕਿ ਬਾਬਾ ਜੀ ਦਾ ਜਿਹੜਾ ਅਹ ਭੋਗ ਹੈਗਾ ਉਹ ਸੇਵੀਆਂ ਦਾ ਪ੍ਰਸ਼ਾਦ ਜਿਹੜਾ ਹੈਗਾ ਉਹ ਇੱਥੇ ਅਹ ਮਹਿਲਾਵਾਂ ਵੱਲੋਂ, ਸੰਗਤ ਵੱਲੋਂ
हर साल की तरह इस साल भी।
ਕੀਤਾ ਜਾ ਰਿਹਾ। ਔਰ ਇਸੇ ਤਰ੍ਹਾਂ ਹੀ ਸ਼ਾਮ ਨੂੰ ਜਿਹੜੇ ਅਹ ਪੰਡਾਲ ਸਜਾਏ ਜਾਣੇ ਨੇ ਤੇ ਕੱਲ ਅਠਾਈ ਤਰੀਕ ਨੂੰ
ਔਰ ਜੇ ਵੀ ਕਿਸੇ ਨੂੰ ਮਿਲਣੀ ਹੋਵੇ ਤਾਂ ਗਰਮੀ ਸਾਡੇ ਭੈਣ ਜੀ ਦੀ ਗਰਮੀ ਹੈ ਜੀ, ਉਹ ਦੇ ਦਾਂਗੇ। ਕਿਸੇ ਨੂੰ ਗਰਮੀ ਪੱਤੀ ਨਾ ਹੈਗੀ ਹੋਵੇ ਜੈ ਬਾਬੇ ਦੀ।
ਜਿਹੜਾ ਚੌਦਵਾਂ ਗਿਆਰਾਂ ਲੜਕੀਆਂ ਦੇ ਸ਼ਾਦੀ ਦਾ ਜਿਹੜਾ ਪ੍ਰੋਗਰਾਮ ਹੈਗਾ ਉਹ ਇੱਥੇ ਕਰਾਇਆ ਜਾਣਾ ਹੈ।
ਆ ਗਰਮੀ ਦੇਖ ਰਹੇ ਸੀ, ਗਰਮੀ ਨਾ ਦੇਣਾ ਪੰਜ ਸੌ
ਔਰ ਤਮਾਮ ਸੁਵਿਧਾਵਾਂ ਜਿਹੜੀਆਂ ਹੈਗੀਆਂ ਨੇ ਉਹ ਅਹ, ਉਸ ਉਹਨਾਂ ਲੜਕੀਆਂ ਨੂੰ ਦਿੱਤੀਆਂ ਜਾਂਦੀਆਂ ਨੇ ਜੋ ਆਮ ਤੌਰ ਤੇ ਜਿਹੜਾ ਵਿਆਹ ਹੁੰਦੇ ਨੇ, ਅਹ, ਲ- ਆਪਣੇ ਮਾਪੇ ਜਿਹੜੇ ਹੈਗੇ ਆਪਣੀ ਲੜਕੀ ਨੂੰ ਅਹ, ਸਮਾਨ ਸਮਾਨ ਜਿਹੜਾ ਹੈਗਾ ਉਹ ਉਹਨਾਂ ਵੱਲੋਂ ਦਿੱਤਾ ਜਾਂਦਾ।
ਉਹ ਸੰਗਤ ਨੂੰ ਬੇਨਤੀ ਹੈ ਕਿ ਤੇਲ ਲੰਘਣ ਤੋਂ ਬਾਅਦ ਹੀ ਦਰਬਾਰ ਦੇ ਮੱਥਾ ਟੇਕਣ ਆਉਣ। ਫਾਟਕ ਦੇ ਲਾਗੇ ਕੋਈ ਵੀ ਸਾਧਨ ਨਾ ਖੜਾ ਕਰਨ, ਜੈ ਬਾਬੇ। ਦੇਖੋ,
ਉਸੇ ਤਰ੍ਹਾਂ ਹੀ ਇਹ ਲੜਕੀਆਂ ਦੇ ਵਿਆਹ ਵੀ ਇੱਥੇ ਕਰਵਾਏ ਜਾਂਦੇ ਨੇ। ਤਮਾਮ ਜਿਹੜੇ ਸਮਾਨ ਹੁੰਦੇ ਨੇ ਲੜਕੀਆਂ ਨੂੰ ਅਹ, ਵਿਦਾਈ ਵੇਲੇ ਦਿੱਤੇ ਜਾਂਦੇ ਨੇ, ਉਹੀ ਸਮਾਨ ਜਿਹੜਾ ਇਸ ਸੰਸਥਾ ਵੱਲੋਂ ਵੀ ਉਹਨਾਂ ਲੜਕੀਆਂ ਨੂੰ ਦਿੱਤਾ ਜਾਂਦਾ ਹੈ।
ਦੁੱਧ ਵਾਲੇ
ਅਹ, ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ DainikSavera ਟੀਵੀ।
ਔਰ ਤੁਹਾਡਾ ਕੋਈ ਵੀ ਦਾਨ ਜਿਹੜਾ ਹੈ, ਉਹ ਸਭ ਜ਼ਰੂਰਤਮੰਦ ਲੜਕੀਆਂ।
ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।